ਉਦੇ ਲੁਧਿਆਣਾ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਲੱਕੀ ਰਾਜ। ਅੱਜ ਅਸੀਂ ਇੱਥੇ ਖੜੇ ਹਾਂ ਕਾਰੇਬਾਰੇ ਚੌਂਕ ਦੇ ਵਿੱਚ, ਇੱਕ ਪਪੀਤਾ ਮਾਰਕੀਟ ਪੈਂਦੀ ਹੈ, ਜਿੱਥੇ ਕਿ ਅੱਜ ਦਿਨ ਦਿਹਾੜੇ ਦੁਪਹਿਰ ਦੇ ਬਾਰਾਂ ਵਜੇ ਜਿਹੜਾ ਇੱਕ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਇੱਕ jwellery shop ਹੈ, ਆਹ ਮੇਰੀ ਬੈਕ ਸਾਈਡ ਤੁਸੀਂ ਦੇਖ ਸਕਦੇ ਹੋ, jwellery shop ਹੈਗੀ ਆ, ਜਿੱਥੇ ਕਿ ਚਾਰ ਲੋਕਾਂ ਨੇ, ਚਾਰ ਜਿਹੜੇ ਮੂੰਹ ਨਕਾਬਪੋਸ਼ ਜਿਹੜੇ ਲੋਕ ਸੀਗੇ, ਚਾਰ ਲੋਕ ਇੱਥੇ ਪਹੁੰਚੇ ਨੇ ਤੇ ਉਹਨਾਂ ਨੇ ਲੁੱਟ ਦੀ ਵਾਰਦਾਤ ਨੂੰ, ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ। ਸੋ ਅੰਦਰ ਦੁਕਾਨ ਦੇ ਮਾਲਕ ਜਿਹੜੇ ਨੇ ਉਹ ਮੌਜੂਦ ਨੇ, ਜਿਹੜੇ ਉਸ ਵੇਲੇ ਇੱਥੇ ਮੌਜੂਦ ਸੀਗੇ, ਤੇ ਕੀ ਗੱਲਬਾਤ ਹੋਈ ਹੈ, ਕੀ ਘਟਨਾ ਹੋਈ ਹੈ, ਕਿੰਨੇ ਦੀ ਚੋਰੀ ਹੋਈ ਹੈ, ਸਾਰੀ ਗੱਲਬਾਤ ਉਹਨਾਂ ਦੇ ਨਾਲ ਕਰਾਂਗੇ। ਸੋ ਅੱਗੇ ਦੇਖਦੇ ਹਾਂ ਕਿ ਕੀ ਉਹ ਦੱਸਦੇ ਨੇ। ਪੁਲਿਸ ਪ੍ਰਸ਼ਾਸਨ ਵੀ ਇੱਥੇ ਉਹ, ਅ, ਹੁਣੇ ਮੌਕੇ ਤੇ ਪਹੁੰਚਿਆ ਸੀਗਾ ਤੇ ਉਹ ਇੱਥੋਂ ਦੀ ਫੁਟੇਜ ਲੈ ਕੇ ਗਿਆ ਆ ਤੇ ਕੀ ਇਹਨਾਂ ਨੂੰ ਕਹਿ ਕੇ ਗਿਆ, ਸਾਰੀ ਗੱਲਬਾਤ ਕਰਾਂਗੇ। ਸੋ ਚੱਲਦੇ ਹਾਂ ਅੰਦਰ, ਗੱਲਬਾਤ ਕਰਦੇ ਹਾਂ ਦੁਕਾਨ ਦੇ ਮਾਲਕ ਨਾਲ ਕਿ ਕਿੰਨੇ ਦੀ ਚੋਰੀ ਹੋਈ ਹੈ, ਕੀ ਘਟਨਾ ਹੋਈ। ਕੀ ਨਾਮ ਹੈ ਭਾਜੀ?
ਸੁਰੇਸ਼ ਕੁਮਾਰ ਵਰਮਾ।
ਤੁਸੀਂ ਉਸ ਵੇਲੇ ਇੱਥੇ ਸੀ, ਕੀ ਹੋਇਆ ਸੀ ਸਾਰਾ?
ਮੈਂ ਉੱਥੇ ਸਾਹਮਣੇ ਬੈਠਾ ਸੀਗਾ ਜੀ, ਮੈਨੂੰ ਕਹਿੰਦਾ ਵੀ ਚੈਨ ਚਾਹੀਦੀ ਹੈਗੀ ਹੈ।
ਅੱਛਾ।
ਅਤੇ ਮੈਂ ਚੈਨ ਤਾਂ ਅਸੀਂ ਦਿ- ਦਿੰਦੇ ਨਹੀਂ ਗੇ, ਅੱਜ ਆਰਡਰ ਕਰੂੰਗਾ ਤਾਂ ਕੱਲ੍ਹ ਮਿਲੂਗੀ ਤੁਹਾਨੂੰ।
ਅੱਛਾ ਜੀ।
ਉਹ ਚਾਰ ਦੇ ਚਾਰ ਹੀ ਅੱਗੇ ਨਿਕਲੇ ਆਏ।
ਅੱਛਾ ਜੀ।
ਫਿਰ ਉਹਨਾਂ ਉੱਪਰ ਦੀ ਘੁੰਮ ਕੇ ਫਿਰ ਇੱਥੇ ਆਇਆ।
ਅੱਛਾ ਜੀ।
ਇੱਥੇ ਆਇਆ ਤਾਂ ਉਹਨੇ ਗੱਲੇ ਨੂੰ ਹੱਥ ਪਾਇਆ ਅਤੇ ਮੈਂ ਉਹਦੇ ਦੋਨੋਂ ਬਾਹਾਂ ਫੜ ਲਈਆਂ।
ਹਾਂਜੀ।
ਉਹ ਦੂਜੇ ਇੱਥੇ ਵਾਲੇ ਬੰਦੇ ਨੇ ਰਿਵਾਲਵਰ ਕੱਢੀ, ਉਹ ਉਹਦੇ ਨਾਲ ਰਿਵਾਲਵਰ ਨੂੰ ਪੈ ਗਿਆ, ਉਹ ਫਿਰ ਗੱਲੇ ਨੂੰ ਪੈ ਗਿਆ।
ਅੱਛਾ ਜੀ।
ਅਤੇ ਜਦ ਮੇਰਾ ਹੱਥ ਸਰੀਆ, ਮੈਂ ਸਰੀਆ ਮਾਰਨ ਲੱਗਿਆ, ਉਹ ਤਾਂ ਬਾਹਰ ਭੱਜ ਗਿਆ। ਅਤੇ ਇਹਨ ਇਹਨਾਂ ਨੇ ਵੀ ਆਪਣਾ ਬਾਹਰ ਛੁਡਵਾ ਕੇ ਅਤੇ ਬੈਗ ਲਿਆਂਦਾ ਜੀ ਨਾਲ ਇਹਨਾਂ ਨੇ ਇੱਕ, ਉਹ ਬੈਗ ਇੱਥੇ ਛੱਡ ਕੇ ਇੱਥੇ ਇੱਦਾਂ ਹੀ ਭੱਜ ਗਏ। ਦੋ ਹਜ਼ਾਰ ਰੁਪਏ 'ਚ ਪਿਆ ਸੀ, ਉਹ ਚੁੱਕ ਕੇ ਲੈ ਗਏ।
ਅੱਛਾ ਜੀ।
ਅਤੇ ਅੱਠ ਨੌ ਚੈਨਾਂ ਹੈਗੀਆਂ ਸੀ ਜਾਣੀ ਕਿ ਇਹਦੀਆਂ ਸਿਲਵਰ ਦੀਆਂ, ਉਹ ਲੈ ਗਏ ਨਾਲ ਹੀ।
ਕਿੰਨੇ ਲੋਕ ਸੀਗੇ?
ਚਾਰ ਬੰਦੇ।
ਚਾਰ ਬੰਦੇ। ਤੇ ਚਾਰਾਂ ਕੋਲੇ ਹਥਿਆਰ ਸੀਗੇ?
ਨਹੀਂ, ਇੱਕ ਹੋਈ।
ਅੱਛਾ ਜੀ। ਤੇ ਕਿੰਨਾ ਕੁ ਸਮਾਨ, ਕਿੰਨੀ ਕੁ ਤੁਹਾਡੀ ਮਤਲਬ ਨਗਦੀ ਔਰ ਕਿੰਨਾ ਕੁ ਸਮਾਨ ਚੋਰੀ?
ਦੋ ਹਜ਼ਾਰ ਰੁਪਏ ਨਗਦ ਹੈਗਾ ਜੀ ਅਤੇ ਬਾਕੀ ਡੇਢ ਸੌ ਡੇਢ ਸੌ ਗ੍ਰਾਮ ਦੇ ਕਰੀਬ ਚਾਂਦੀ ਹੈਗੀ ਹੈ।
ਅੱਛਾ ਜੀ। ਤੁਸੀਂ ਇਕੱਲੇ ਸੀਗੇ ਉਸ ਵੇਲੇ?
ਮੈਂ ਇਕੱਲਾ ਉਸ ਟਾਈਮ 'ਤੇ ਸੀਗਾ ਜੀ।
ਤੇ ਉਹਨਾਂ ਦੇ ਚਿਹਰੇ ਵਗੈਰਾ ਦੇਖੇ ਤੁਸੀਂ?
ਨਹੀਂ, ਕੱਪੜੇ ਲਪੇਟੇ ਹੋਏ ਸੀ ਮੂੰਹ ਦੇ ਉੱਪਰ ਜੀ। ਇਸੇ ਕਰਕੇ ਤਾਂ ਮੈਂ ਉੱਥੋਂ ਇਕੱਲਾ ਬੈਠਾ ਸੀ, ਤਾਂ ਹੀ ਤਾਂ ਮੈਂ ਉਹਨਾਂ ਮਗਰ ਬਸ ਮੇਰੇ ਮੂਹਰੇ ਆਇਆ ਘੁੰਮ ਕੇ।
ਤੇ ਕੈਮਰੇ ਵਗੈਰਾ ਲੱਗੇ ਹੋਏ ਆ ਆਪਣੇ?
ਲੱਗੇ ਵੇ, ਹੱਥੋਂ ਪਾਈ ਹੁੰਦੇ ਪੂਰੇ ਮੇਰੇ ਨਾਲ ਦੇਖਦੇ ਪਏ ਜੀ।
ਸੋ ਸੀਸੀਟੀਵੀ ਕੈਮਰੇ ਦੇ ਵਿੱਚ ਰਿਕਾਰਡਿੰਗ ਹੋਈ ਆ, ਉਹ ਰਿਕਾਰਡਿੰਗ ਵੀ ਲਵਾਂਗੇ, ਨਾਲ ਚਲਾਵਾਂਗੇ। ਤੇ ਪ੍ਰਸ਼ਾਸਨ ਵੀ ਇੱਥੇ ਪਹੁੰਚਿਆ ਸੀਗਾ, ਕੀ ਕਹਿ ਕੇ ਗਏ ਨੇ?
ਉਸ ਟਾਈਮ ਮੈਂ ਇੱਥੇ ਐਸ
ਭਾਈ ਸਾਹਿਬ ਸਾਡੇ ਨਾਲ ਮੌਜੂਦ ਨੇ, ਤੁਸੀਂ ਕੌਣ?
ਮੈਂ ਦੁਕਾਨ ਦਾ ਮਾਲਕ ਹਾਂ ਜੀ, ਰਾਹੁਲ ਨਾਮ ਹੈ ਮੇਰਾ।
ਅੱਛਾ ਜੀ। ਠੀਕ ਹੈ।
ਐਸ ਐਚ ਓ ਸਾਹਿਬ ਆਪ ਆ ਗਏ ਸੀਗੇ, ਏ ਸੀ ਪੀ ਸਾਹਿਬ ਵੀ ਆਏ ਸੀਗੇ।
ਅੱਛਾ ਜੀ।
ਉਹਨਾਂ ਨੇ ਪੂਰੀ C C T V footage check ਕਰ ਲਈ ਹੈ। ਉਹ ਕਹਿੰਦੇ ਚੌਵੀ ਘੰਟੇ ਦੇ ਵਿੱਚ ਵਿੱਚ ਬੰਦੇ ਫੜ ਕੇ ਤੁਹਾਡੇ ਸਾਹਮਣੇ ਪੇਸ਼ ਕਰ ਦੇਵਾਂਗੇ ਜੀ।
ਸੋ ਪ੍ਰਸ਼ਾਸਨ ਪੂਰੀ ਆਪਣੇ ਤਫਤੀਸ਼ ਕਰਕੇ ਗਿਆ ਤੇ ਉਹਨਾਂ ਨੇ ਇਹਨਾਂ ਨੂੰ ਇਹ ਆਸ਼ਵਾਸਨ ਦਿੱਤਾ ਵੀ ਚੌਵੀ ਘੰਟਿਆਂ ਦੇ ਅੰਦਰ ਜਿਹੜੇ ਕਿ ਮੁਜਰਮ ਆ ਉਹ ਫੜੇ ਜਾਣਗੇ। ਸੋ ਅੱਗੇ ਦੇਖਦੇ ਹਾਂ ਕਿ ਕੀ ਕਾਰਵਾਈ ਕਰਦੇ ਨੇ। ਜੁੜੇ ਰਹੋ ਉਦੇ ਲੁਧਿਆਣਾ ਨਿਊਜ਼ ਦੇ ਨਾਲ, ਲੱਕੀ ਰਾਜ ਦੀ ਰਿਪੋਰਟ।